ਸੋਰਠ ਮਹੱਲਾ ਨਾਵਾਂ। ਮਨ ਰੇ ਪ੍ਰਭ ਕੀ ਸਰਨ ਬਿਚਾਰੋ। ਜਿਹ ਸਿਮਰਤ ਗਨਕਾ ਸੀ ਉਧਰੇ ਤਾ ਕੋ ਜਸ ਉਰ ਧਾਰੋ। ਰਹਾਉ। ਮਨ ਰੇ ਪ੍ਰਭ ਕੀ ਸਰਨ ਬਿਚਾਰੋ। ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਬੱਤੀ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਨ ਰੇ ਪ੍ਰਭ ਕੀ ਸਰਨ ਬਿਚਾਰੋ, ਅਰਥਾਤ ਕਿ ਮੇਰੇ ਮਨਾ ਪ੍ਰਭੂ ਪਰਮੇਸ਼ਰ ਦੀ ਮਾਲਕ ਸੁਆਮੀ ਦੀ ਸ਼ਰਨ ਦੀ ਵਿਚਾਰ ਕਰਨੀ ਕਰੋ। ਕਹਿੰਦੇ ਜਿਹ ਸਿਮਰਤ ਗਨਕਾ ਸੀ ਉਧਰੀ ਤਾ ਕੋ ਜਸ ਉਰ ਧਾਰੋ। ਰਹਾਉ। ਜਿਹ ਸਿਮਰਤ ਗਨਕਾ ਸੀ ਉਧਰੀ, ਜਿਹੜੇ ਹਰੀ ਪਰਮੇਸ਼ਰ ਦੇ ਨਾਮ ਦਾ ਸਿਮਰਨ ਕੀਤਿਆਂ ਇੱਕ ਗਨਕਾ ਅਰਥਾਤ ਵੇਸ਼ਵਾ ਉਧਰ ਗਈ ਸੀ, ਜਿਸ ਨੂੰ ਇੱਕ ਸਾਧੂ ਨੇ ਤੋਤਾ ਦਿੱਤਾ ਸੀ, ਜਿਸ ਨੂੰ ਰਾਮ ਰਾਮ ਜਪਾਉਂਦਿਆਂ ਉਸ ਦਾ ਪਾਰ ਉਤਾਰਾ ਹੋ ਗਿਆ ਸੀ। ਕਹਿੰਦੇ ਤਾ ਕੋ ਜਸ ਉਰ ਧਾਰੋ, ਅਰਥਾਤ ਕਿ ਤੁਸੀਂ ਵੀ ਉਸ ਹਰੀ ਪਰਮੇਸ਼ਰ ਦੇ ਜਸ ਨੂੰ ਉਰ ਦੇ ਵਿੱਚ ਧਾਰਨ ਕਰੋ, ਭਾਈ ਹਿਰਦੇ ਦੇ ਵਿੱਚ ਟਿਕਾ ਕੇ ਰੱਖਣਾ ਕਰੋ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਧ ਕੋ ਸੁਆਮੀ ਤੈ ਕਾਹੇ ਬਿਸਰਾਇਆ। ਅਟਲ ਭਇਓ ਧਰੂ ਜਾ ਕੈ ਸਿਮਰਨ, ਪੁਰਾਤਨ ਸਰੂਪਾਂ ਦੇ ਆਧਾਰ ਤੇ ਸੰਪਰਦਾਵਾਂ ਦੇ ਵਿੱਚ ਪਾਠ ਤੂ ਜਾ ਕੈ ਸਿਮਰਨ ਕੀਤਾ ਜਾਂਦਾ, ਖੈਰ ਅਰਥ ਇੱਕੋ ਹੀ ਹੈ। ਅਰਥਾਤ ਕਿ ਜਿਹੜੇ ਹਰੀ ਪਰਮੇਸ਼ਰ ਜੀ ਦੇ ਸਿਮਰਨ ਦੇ ਸਦਕਾ ਧਰੂ ਭਗਤ ਜੀ ਵੀ ਅਟਲ ਪਦਵੀ ਨੂੰ ਪ੍ਰਾਪਤ ਹੋਏ। ਅਤੇ ਮਹਾਰਾਜ ਕਹਿੰਦੇ ਅਰ ਨਿਰਭੈ ਪਦ ਪਾਇਆ, ਤੇ ਧਰੂ ਭਗਤ ਜੀ ਨੇ ਨਿਰਭੈ ਪਦਵੀ ਨੂੰ ਪਾਉਣਾ ਕੀਤਾ। ਕਹਿੰਦੇ ਦੁੱਖ ਹਰਤਾ ਇਹ ਬਿਧ ਕੋ ਸੁਆਮੀ ਤੈ ਕਾਹੇ ਬਿਸਰਾਇਆ। ਦੁੱਖ ਹਰਤਾ ਇਹ ਬਿਧ ਕੋ ਸੁਆਮੀ, ਤੇ ਇਸ ਵਿਧੀ ਦਾ ਮਾਲਕ ਸੁਆਮੀ ਪਰਮੇਸ਼ਰ ਦੁੱਖਾਂ ਨੂੰ ਹਰਨ ਕਰਨੇ ਵਾਲਾ ਹੈ, ਦੁੱਖਾਂ ਦਾ ਨਾਸ਼ ਕਰਨੇ ਵਾਲਾ ਹੈ। ਤੈ ਕਾਹੇ ਬਿਸਰਾਇਆ, ਅਰਥਾਤ ਕਿਹਾ ਜੀਵ ਤੂੰ ਉਸ ਹਰੀ ਪਰਮੇਸ਼ਰ ਨੂੰ ਕਾਹਦੇ ਲਈ ਵਿਸਾਰ ਛੱਡਿਆ। ਕਹਿੰਦੇ ਜਬ ਹੇ ਸਰਨ ਗਹੀ ਕਿਰਪਾ ਨਿਧ ਗਜ ਗਰਾਹ ਤੇ ਛੂਟਾ।
ਮਹਿਮਾ ਨਾਮ ਕਹਾ ਲਉ ਬਰਨਉ ਰਾਮ ਕਹਿਤ ਬੰਧਨ ਤੇ ਤੂਟਾ। ਜਬ ਹੀ ਸਰਨ ਗਹੀ ਕਿਰਪਾ ਨਿਧ, ਅਰਥਾਤ ਕਿ ਜਦੋਂ ਹੀ ਉਹ ਕਿਰਪਾ ਦੇ ਸਮੁੰਦਰ ਹਰੀ ਪਰਮੇਸ਼ਰ ਦੀ ਸ਼ਰਨ ਪਕੜਨੀ ਕੀਤੀ, ਤਾਂ ਮਹਾਰਾਜ ਕਹਿੰਦੇ ਗਜ ਗਰਾਹ ਤੇ ਛੂਟਾ। ਜਿਹੜਾ ਇੱਕ ਹਾਥੀ ਸੀ, ਮਹਾਰਾਜ ਕਹਿੰਦੇ ਉਹ ਤੰਦੂਏ ਦੀ ਪਕੜ ਤੋਂ ਛੁੱਟ ਗਿਆ। ਜ਼ਿਕਰਯੋਗ ਹੈ ਕਿ ਦੇਵਲੋਕ ਦਾ ਇੱਕ ਗਵੱਈਆ ਕਿਸੇ ਰਿਖੀ ਦੇ ਸਰਾਪ ਕਰਕੇ ਕਹਿੰਦੇ ਹਾਥੀ ਬਣ ਗਿਆ। ਜਦੋਂ ਤਲਾਅ ਦੇ ਵਿੱਚ ਪਾਣੀ ਪੀਣ ਅਥਵਾ ਨਹਾਉਣ ਦੇ ਲਈ ਆਇਆ ਤਾਂ ਤੰਦੂਏ ਨੇ ਉਸ ਨੂੰ ਆਪਣੀਆਂ ਤੰਦਾਂ ਦੇ ਵਿੱਚ ਜਕੜ ਲਿਆ। ਉਸਨੇ ਆਪਣਾ ਬਹੁਤ ਤਾਣ ਲਗਾਇਆ, ਜਦੋਂ ਤੰਦੂਏ ਦੀਆਂ ਤੰਦਾਂ ਤੋਂ ਛੁੱਟ ਨਾ ਸਕਿਆ ਤਾਂ ਫਿਰ ਉਸਨੇ ਭਗਵਾਨ ਦੇ ਚਰਨਾਂ 'ਚ ਅਰਦਾਸ ਕਰਨੀ ਕੀਤੀ। ਭਗਵਾਨ ਨੇ ਸੁਦਰਸ਼ਨ ਚੱਕਰ ਛੱਡ ਕੇ ਤੰਦੂਏ ਦੀਆਂ ਤੰਦਾਂ ਕੱਟ ਦਿੱਤੀਆਂ ਸਨ। ਸੋ ਉਸੇ ਪ੍ਰਸੰਗ ਦਾ ਜ਼ਿਕਰ ਕਰਦਿਆਂ ਮਹਾਰਾਜ ਕਹਿੰਦੇ, ਜਬ ਹੀ ਸਰਨ ਗਹੀ ਕਿਰਪਾ ਨਿਧ ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾ ਲਉ ਬਰਨਉ ਰਾਮ ਕਹਿਤ ਬੰਧਨ ਤੇ ਤੂਟਾ। ਮਹਿਮਾ ਨਾਮ ਕਹਾ ਲਉ ਬਰਨਉ, ਮਹਾਰਾਜ ਕਹਿੰਦੇ ਨਾਮ ਦੀ ਮਹਿਮਾ ਮੈਂ ਕਿੱਥੋਂ ਕੁ ਤੱਕ ਵਰਣਨ ਕਰਾਂ, ਭਾਵ ਕਿ ਕਰ ਹੀ ਨਹੀਂ ਸਕਦਾ। ਰਾਮ ਕਹਿਤ ਬੰਧਨ ਤਿਹ ਤੂਟਾ, ਤੇ ਰਾਮ ਰਾਮ ਕਹਿੰਦਿਆਂ ਮਹਾਰਾਜ ਕਹਿੰਦੇ ਉਹ ਹਾਥੀ ਦੇ ਬੰਧਨ ਵੀ ਟੁੱਟ ਗਏ ਸਨ। ਸੋ ਅੱਗੋਂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹਿ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰਹਿ ਪਾਰਾ। ਅਜਾਮਲ ਪਾਪੀ ਜਗ ਜਾਣੇ, ਸਾਰਾ ਜਗਤ ਅਜਾਮਲ ਪਾਪੀ ਨੂੰ ਜਾਣਦਾ, ਜਿਹੜਾ ਇੱਕ ਜਾਤ ਦਾ ਬ੍ਰਾਹਮਣ ਸੀ, ਇੱਕ ਵੇਸ਼ਵਾ ਦੇ ਨਾਲ ਵਿਆਹ ਕਰਵਾ ਲਿਆ। ਘਰ ਵਾਲਿਆਂ ਨੇ ਘਰੋਂ ਕੱਢਤਾ, ਕਬੀਲੇ ਵਾਲਿਆਂ ਕਬੀਲੇ ਚੋਂ ਛੇਕਤਾ। ਪਿਛਲੀ ਭਗਤੀ ਪੁੰਗਰੀ, ਉਹਨੇ ਸਾਧੂਆਂ ਦੀ ਸੇਵਾ ਕੀਤੀ। ਇਸ ਦੇ ਘਰ ਬੱਚਾ ਹੋਣੇ ਵਾਲਾ ਸੀ। ਸਾਧੂ ਕਹਿੰਦੇ ਪੁੱਤਰ ਹੋਵੇਗਾ, ਉਸ ਦਾ ਨਾਮ ਨਰਾਇਣ ਰੱਖੀਂ। ਨਰਾਇਣ ਦੇ ਨਾਲ ਇਸ ਦਾ ਮੋਹ ਬਹੁਤ ਸੀ ਅਜਾਮਲ ਦਾ, ਔਰ ਇਸ ਨੇ ਇੰਨਾ ਨਰਾਇਣ ਨਰਾਇਣ ਜਪਿਆ ਕਿ ਅੰਤ ਸਮੇਂ ਜਮਦੂਤ ਆਏ, ਉਹਨਾਂ ਨੇ ਪੁੱਛਣਾ ਕੀਤਾ ਕਿ ਕਿਹਨੂੰ ਮਿਲਣਾ, ਕਹਿੰਦਾ ਨਰਾਇਣ ਨੂੰ। ਉਹ ਹਰੀ ਪਰਮੇਸ਼ਰ ਦੇ ਕੋਲ, ਹਰੀ ਨਰਾਇਣ ਦੇ ਕੋਲ ਹੀ ਲੈ ਗਏ। ਮਹਾਰਾਜ ਕਹਿੰਦੇ ਅਜਾਮਲ ਪਾਪੀ ਜਗ ਜਾਣੇ, ਸਾਰਾ ਜਗਤ ਜਾਣਦਾ ਅਜਾਮਲ ਪਾਪੀ ਨੂੰ। ਨਿਮਖ ਮਾਹਿ ਨਿਸਤਾਰਾ, ਤੇ ਇੱਕ ਕਸ਼ਣ ਮਾਤਰ ਦੇ ਵਿੱਚ, ਨਿਮਖ ਮਾਤਰ ਦੇ ਵਿੱਚ, ਅੱਖ ਦੇ ਫੋਰ ਦੇ ਵਿੱਚ ਹੀ ਹਰੀ ਪਰਮੇਸ਼ਰ ਨੇ ਉਸ ਦਾ ਨਿਸਤਾਰਾ ਕਰ ਦਿੱਤਾ ਸੀ। ਕਹਿੰਦੇ ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰਹਿ ਪਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਹਨ ਕਿ ਜੀਵ ਤੂੰ ਵੀ ਚਿੰਤਾ ਮਨ ਨੂੰ ਚੇਤੇ ਕਰਨਾ ਕਰ, ਭਾਵ ਕਿ ਜਿਹੜਾ ਮਨ ਦੀ ਚਿੰਤਾ ਅਥਵਾ ਚਿਤਵਨੀ ਦੇ ਮੁਤਾਬਕ ਫਲ ਦਿੰਦਾ, ਉਸ ਹਰੀ ਪਰਮੇਸ਼ਰ ਨੂੰ ਚੇਤੇ ਕਰਨਾ ਕਰ।
ਸੋ ਇਸ ਦੇ ਫਲ ਸਰੂਪ ਮਹਾਰਾਜ ਕਹਿੰਦੇ ਤੈ ਵੀ ਉਤਰਹਿ ਪਾਰਾ, ਤੂੰ ਵੀ ਪਾਰ ਉਤਰ ਜਾਵੇਂਗਾ, ਸੰਸਾਰ ਸਮੁੰਦਰ ਤੋਂ ਪਾਰ ਹੋ ਜਾਵੇਂਗਾ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਨਾਵਾਂ। ਪ੍ਰਾਨੇ ਕੌਣ ਉਪਾਉ ਕਰੈ ਜਾ ਤੇ ਭਗਤ ਰਾਮ ਕੀ ਪਾਵੈ ਜਮ ਕੋ ਤਰਾਸ ਹਰੈ। ਰਹਾਉ। ਪ੍ਰਾਨੇ ਕੌਣ ਉਪਾਉ ਕਰੈ, ਅਰਥਾਤ ਕਿ ਪ੍ਰਾਣਾ ਧਾਰੀ ਜੀਵ ਭਲਾ ਕਿਹੜਾ ਉਪਾਵ ਕਰਨਾ ਚਾਹੀਏ, ਕਿਹੜਾ ਉਦਮ ਉਪਰਾਲਾ ਕਰਨਾ ਚਾਹੀਏ। ਕਿ ਮਹਾਰਾਜ ਕਹਿੰਦੇ ਜਾ ਤੇ ਭਗਤ ਰਾਮ ਕੀ ਪਾਵੈ, ਜਿਹੜੇ ਉਪਾਵ ਦੇ ਸਦਕਾ, ਜਿਹੜੇ ਉਦਮ ਉਪਰਾਲੇ ਦੇ ਸਦਕਾ ਰਾਮ ਦੀ ਭਗਤੀ ਨੂੰ ਪ੍ਰਾਪਤ ਕਰ ਲਈਏ। ਔਰ ਮਹਾਰਾਜ ਕਹਿੰਦੇ ਜਮ ਕੋ ਤਰਾਸ ਹਰੇ, ਜਿਹੜੇ ਉਪਾਅ ਦੇ ਸਦਕਾ ਜਮਦੂਤਾਂ ਦਾ ਡਰ ਜਿਹੜਾ ਹਰਨ ਹੋ ਜਾਵੇ, ਨਾਸ਼ ਹੋ ਜਾਵੇ, ਦੂਰ ਹੋ ਜਾਵੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕੌਣ ਕਰਮ ਵਿਦਿਆ ਕਹੁ ਕੈਸੀ ਧਰਮ ਕੌਣ ਫੁਨ ਕਰਈ। ਕੌਣ ਨਾਮ ਗੁਰ ਜਾ ਕੈ ਸਿਮਰੈ ਭਵ ਸਾਗਰ ਕਉ ਤਰਈ। ਕੌਣ ਕਰਮ ਵਿਦਿਆ ਕਹੁ ਕੈਸੀ, ਮਹਾਰਾਜ ਕਹਿੰਦੇ ਕਿਹੜਾ ਉਹ ਕਰਮ ਹੈ ਧਰਮ ਦਾ, ਕਿਹੜੀ ਹੈ ਉਹ ਵਿਦਿਆ। ਧਰਮ ਕੌਣ ਫੁਨ ਕਰਈ, ਤੇ ਕਿਹੜੇ ਧਰਮ ਅਥਵਾ ਨੇਮ ਨੂੰ ਨਿਭਾਉਣਾ ਕਰੀਏ। ਤਾਂ ਜੋ ਮਹਾਰਾਜ ਕਹਿੰਦੇ ਕੌਣ ਨਾਮ ਗੁਰ ਜਾ ਕੈ ਸਿਮਰੈ ਭਵ ਸਾਗਰ ਕਉ ਤਰਈ। ਤੇ ਕਿਹੜੇ ਗੁਰੂ ਮਹਾਰਾਜ ਜੀਆਂ ਦਾ ਨਾਮ ਹੈ ਜਿਹਦਾ ਸਿਮਰਨ ਕੀਤਿਆਂ ਭਾਈ ਭਵ ਸਾਗਰ ਨੂੰ ਤਰ ਜਾਵੀਦਾ। ਕਹਿੰਦੇ ਕਲ ਮਹਿ ਏਕ ਨਾਮ ਕਿਰਪਾ ਨਿਧ ਜਾਹਿ ਜਪੈ ਗਤ ਪਾਵੈ। ਔਰ ਧਰਮ ਤਾ ਕੈ ਸਮ ਨਾਹਨ ਇਹ ਬਿਧ ਬੇਦ ਬਤਾਵੈ। ਕਲ ਮੈਂ ਏਕ ਨਾਮ ਕਿਰਪਾ ਨਿਧ, ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਇੱਕ ਕਿਰਪਾ ਦੇ ਸਮੁੰਦਰ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਆ ਭਾਈ। ਜਾਹੇ ਜਪੈ ਗਤ ਪਾਵੈ, ਜਿਹਦਾ ਜਾਪ ਕੀਤਿਆਂ ਗਤੀ ਪਾ ਜਾਈਦੀ, ਉੱਚੀ ਅਵਸਥਾ ਜਾਂ ਮੁਕਤੀ ਪਾ ਜਾਵੀਦੀ ਹੈ। ਕਹਿੰਦੇ ਔਰ ਧਰਮ ਤਾ ਕੈ ਸਮ ਨਾਹਨ, ਤੇ ਹੋਰ ਕੋਈ ਵੀ ਧਰਮ ਦਾ ਕਰਮ ਨਾਮ ਸਿਮਰਨ ਵਾਲੇ ਧਰਮ ਦੇ ਤੁੱਲ ਨਹੀਂ। ਕਹਿੰਦੇ ਇਹ ਵੇਦ ਵੇਦ ਬਤਾਵੈ। ਪਾਤਸ਼ਾਹ ਕਹਿੰਦੇ ਇਹ ਜਿਹੜੀ ਵਿਧੀ ਹੈ ਨਾ, ਇਹ ਜਿਹੜੀ ਜੁਗਤੀ ਆ, ਧਰਮ ਗ੍ਰੰਥ ਦੱਸਦੇ ਨੇ, ਵੇਦ ਦੱਸਦੇ ਹਨ। ਕਹਿੰਦੇ ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਸੋ ਤੁਮ ਹੀ ਮਹਿ ਬਸੈ ਨਿਰੰਤਰ, ਨਾਨਕ ਦਰਪਨ ਨਿਆਈ।
ਸੁਖ ਦੁਖ ਰਹਿਤ ਸਦਾ ਨਿਰਲੇਪੀ ਜਾ ਕੋ ਕਹਿਤ ਗੁਸਾਈ। ਮਹਾਰਾਜ ਕਹਿੰਦੇ ਜਿਹਨੂੰ ਗੋ ਦਾ ਸਾਈਂ, ਸ੍ਰਿਸ਼ਟੀ ਦਾ ਸਾਈਂ ਕਹਿੰਦੇ ਨੇ ਨਾ, ਉਹ ਅਕਾਲ ਪੁਰਖ ਵਾਹਿਗੁਰੂ ਸੁੱਖਾਂ ਔਰ ਦੁੱਖਾਂ ਆਦਿ ਦੋਹਾਂ ਤੋਂ ਸਦਾ ਹੀ ਨਿਰਲੇਪ ਰਹਿੰਦਾ ਹੈ, ਅਸੰਗ ਰਹਿੰਦਾ ਹੈ। ਕਹਿੰਦੇ ਸੋ ਤੁਮ ਹੀ ਮੈਂ ਬਸੈ ਨਿਰੰਤਰ, ਤੇ ਉਹ ਅਖੰਡ ਪਰਮੇਸ਼ਰ ਤੇਰੇ ਵਿੱਚ ਹੀ ਵਸਦਾ ਹੈ। ਨਾਨਕ ਦਰਪਨ ਨਿਆਈ, ਤੇ ਨਾਮੇ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਉਹ ਸ਼ੀਸ਼ੇ ਵਾਂਗੂ ਤੇਰੇ ਵਿੱਚ ਵਸਦਾ ਹੈ। ਮਨ ਦੇ ਸ਼ੀਸ਼ੇ ਦੇ ਵਿੱਚ ਆਤਮਾ ਦੇ ਪ੍ਰਤੀਬਿੰਬ ਨੂੰ ਪਰਮੇਸ਼ਰ ਕਿਹਾ ਜਾਂਦਾ ਹੈ। ਜਿਵੇਂ ਪਾਤਸ਼ਾਹ ਕਹਿੰਦੇ ਨਾ, ਪਾਣੀ ਮਾਹਿ ਦੇਖ ਮੁਖ ਜੈਸਾ, ਨਾਮੇ ਕਾ ਸੁਆਮੀ ਬੀਠੁਲ ਐਸਾ। ਸੋ ਮਹਾਰਾਜ ਕਹਿੰਦੇ ਭਾਈ ਉਹ ਨਿਰੰਤਰ ਪਰਮੇਸ਼ਰ ਸ਼ੀਸ਼ੇ ਵਾਂਗ ਤੇਰੇ ਅੰਦਰ ਹੀ ਵਸਦਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਨਾਵਾਂ। ਮਾਈ ਮੈਂ ਕਿਹ ਬਿਧ ਲਖੋ ਗੋਸਾਈ, ਮਹਾ ਮੋਹ ਅਗਿਆਨ ਤਿਮਰ ਮੋ ਮਨ ਰਹਿਓ ਉਰਝਾਈ। ਰਹਾਉ। ਮਾਈ ਮੈਂ ਕਿਹ ਬਿਧ ਲਖੋ ਗੁਸਾਈ, ਅਰਥਾਤ ਕਹੇ ਮੇਰੀ ਮਾਂ, ਮੈਂ ਕਿਹੜੀ ਵਿਧੀ ਦੇ ਨਾਲ ਉਹ ਗੁਸਾਈ ਅਰਥਾਤ ਸ੍ਰਿਸ਼ਟੀ ਦੇ ਸਾਈਂ, ਸ੍ਰਿਸ਼ਟੀ ਦੇ ਸੁਆਮੀ ਜਾਂ ਮਾਲਕ ਅਕਾਲ ਪੁਰਖ ਵਾਹਿਗੁਰੂ ਨੂੰ ਲੱਖਣਾ ਕਰਾਂ, ਵੇਖਣਾ ਕਰਾਂ, ਅਨੁਭਵ ਕਰਨਾ ਕਰਾਂ। ਕਹਿੰਦੇ ਮਹਾ ਮੋਹ ਅਗਿਆਨ ਤਿਮਰ, ਜਿਹੜਾ ਬਹੁਤ ਵੱਡਾ ਮੋਹ ਤੇ ਅਗਿਆਨਤਾ ਦਾ ਘੁੱਪ ਹਨੇਰਾ ਹੈ ਨਾ, ਕਹਿੰਦਾ ਮੋਹ ਮਨ ਰਹਿਓ ਉਰਝਾਈ, ਮੇਰਾ ਮਨ ਉਹਦੇ 'ਚ ਉਲਝ ਕੇ ਰਹਿ ਗਿਆ, ਫਸ ਕੇ ਰਹਿ ਗਿਆ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਗਲ ਜਨਮ ਭਰਮ ਹੀ ਭਰਮ ਖੋਇਓ, ਨਹਿ ਅਸਥਿਰ ਮਤ ਪਾਈ। ਵਿਖਿਆ ਸਗਤ ਰਹਿਓ ਨਿਸ ਬਾਸਰ, ਨਹਿ ਛੂਟੀ ਅਦਮਾਈ। ਸਗਲ ਜਨਮ ਭਰਮ ਹੀ ਭਰਮ ਖੋਇਓ, ਅਰਥਾਤ ਕਿ ਸਾਰਾ ਜਨਮ ਭਰਮਾਂ ਹੀ ਭਰਮਾਂ ਦੇ ਵਿੱਚ ਖੋਇਆ ਰਿਹਾ, ਖੁੰਝਿਆ ਰਿਹਾ ਮੈਂ। ਕਹਿੰਦੇ ਨਹਿ ਅਸਥਿਰ ਮਤ ਪਾਈ, ਤੇ ਅਸੀਂ ਅਡੋਲ ਮਤ ਪਾਈ ਨਹੀਂ। ਕਹਿੰਦੇ ਵਿਖਿਆ ਸਖਤ ਰਹਿਓ ਨਿਸਬਾਸਰ, ਤੇ ਰਾਤ ਦਿਨ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ ਹੀ ਗਲਤਾਨ ਰਹੇ। ਔਰ ਇਸ ਤਰੀਕੇ ਦੇ ਨਾਲ ਪਾਤਸ਼ਾਹ ਕਹਿੰਦੇ ਨਹਿ ਛੂਟੀ ਅਦਮਾਈ, ਕਰਮਾਂ ਦੀ ਨੀਚਤਾ ਸਾਥੋਂ ਛੁੱਟੀ ਨਾ, ਨੀਚਪੁਣਾ ਸਾਡੇ ਕੋਲੋਂ ਛੁੱਟਿਆ ਨਾ। ਕਹਿੰਦੇ ਸਾਧ ਸੰਗ ਕਬਹੁ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਏ। ਜਨ ਨਾਨਕ ਮੈਂ ਨਾਹਿ ਕੋ ਗੁਣ, ਰਾਖ ਲਿਓ ਸਰਨਾਈ।
ਸਾਧ ਸੰਗ ਕਬਹੁ ਨਹੀਂ ਕੀਨਾ। ਮਹਾਰਾਜ ਕਹਿੰਦੇ ਸਾਧ ਸੰਗਤ ਤੇ ਅਸੀਂ ਕਦੇ ਵੀ ਨਹੀਂ ਕੀਤਾ। ਕਹਿੰਦੇ ਨਹਿ ਕੀਰਤ ਪ੍ਰਭ ਗਾਈ। ਆਮ ਸਧਾਰਨ ਜੀਵ ਦੀ ਦਸ਼ਾ ਰਚ ਰਹੇ ਨੇ ਮਹਾਰਾਜ ਕਿ ਨਾ ਅਸੀਂ ਕਦੇ ਪ੍ਰਭੂ ਪਰਮੇਸ਼ਰ ਦੀ, ਮਾਲਕ ਸੁਆਮੀ ਦੀ ਕੀਰਤ ਹੀ ਗਾਉਣੀ ਕੀਤੀ ਹੈ। ਕਹਿੰਦੇ ਜਨ ਨਾਨਕ ਮੈਂ ਨਾਹੇ ਕੋ ਗੁਣ। ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਜੀ, ਸਾਡੇ ਵਿੱਚ ਕੋਈ ਗੁਣ ਵੀ ਨਹੀਂ। ਰਾਖ ਲਿਓ ਸਰਨਾਈ, ਤੇ ਸਾਨੂੰ ਸ਼ਰਨ ਆਇਆਂ ਨੂੰ ਰੱਖਣਾ ਕਰੋ, ਚਰਨਾਂ 'ਚ ਡਿੱਗਿਆਂ ਨੂੰ ਰੱਖਣਾ ਕਰੋ ਪਾਤਸ਼ਾਹ ਜੀ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਨਾਵਾਂ। ਮਾਈ ਮਨ ਮੇਰੋ ਬਸ ਨਾਹੇ, ਨਿਸਬਾਸਰ ਬਿਖਿਅਨ ਕੋ ਧਾਵਤ, ਕਿਹ ਬਿਧ ਰੋਕੋ ਤਾਹੇ। ਰਹਾਉ। ਮਾਈ ਮਨ ਮੇਰੋ ਬਸ ਨਾਹੇ, ਅਰਥਾਤ ਕਹੇ ਮੇਰੀ ਮਾਂ, ਮੇਰਾ ਮਨ ਮੇਰੇ ਵਸ ਦੇ ਵਿੱਚ ਨਹੀਂ ਹੈ, ਮੇਰੇ ਕਾਬੂ ਜਾਂ ਨਿਯੰਤਰਣ ਦੇ ਵਿੱਚ ਨਹੀਂ ਹੈ। ਕੀ ਕਰਦਾ? ਕਹਿੰਦੇ ਨਿਸਬਾਸਰ ਬਿਖਿਅਨ ਕੋ ਧਾਵਤ, ਰਾਤ ਦਿਨ ਵਿਸ਼ੇ ਵਿਕਾਰਾਂ ਦੇ ਲਈ ਦੌੜਦਾ ਫਿਰਦਾ ਹੈ। ਕਹਿੰਦੇ ਕਿਹ ਬਿਧ ਰੋਕੋ ਤਾਹੇ, ਕਿਹੜੀ ਵਿਧੀ ਦੇ ਨਾਲ, ਕਿਹੜੇ ਢੰਗ ਤਰਕੀਬ ਦੇ ਨਾਲ, ਕਿਹੜੀ ਜੁਗਤੀ ਦੇ ਨਾਲ ਇਸ ਨੂੰ ਰੋਕਣਾ ਕਰਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਵੇਦ ਪੁਰਾਨ ਸਿਮਰਤ ਕੇ ਮਤ ਸੁਨਾ, ਨਿਮਖ ਨਾਹੀਏ ਬਸਾਵੈ। ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਵੇਦ ਪੁਰਾਨ ਸਿਮਰਤ ਕੇ ਮਤ ਸੁਨ, ਵੇਦਾਂ ਪੁਰਾਣਾਂ ਤੇ ਸਿਮਰਤੀਆਂ ਦੀਆਂ ਮੱਤਾਂ ਨੂੰ ਸੁਣ ਕੇ ਨਿਮਖ ਨਾ ਹੀਆ ਬਸਾਵੈ। ਸਾਡਾ ਇਹ ਮਨ ਕੇਵਲ ਇੱਕ ਨਿਮਖ ਮਾਤਰ ਦੇ ਲਈ, ਅੱਖ ਪਲਕਾਰੇ ਦੇ ਲਈ ਵੀ ਆਪਣੇ ਹਿਰਦੇ ਦੇ ਵਿੱਚ ਇਹਨਾਂ ਗ੍ਰੰਥਾਂ ਦੇ ਮੱਤਾਂ ਮਤਾਂਤਰਾਂ ਨੂੰ ਵਸਾਉਣਾ ਨਹੀਂ ਕਰਦਾ। ਕਹਿੰਦੇ ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਪਰਾਏ ਧਨ ਅਤੇ ਪਰਾਈ ਇਸਤਰੀ ਦੇ ਵਿੱਚ ਗਲਤਾਨ ਮਹਾਰਾਜ ਕਹਿੰਦੇ, ਔਰ ਇਸ ਤਰੀਕੇ ਦੇ ਨਾਲ ਬਿਰਥਾ ਜਨਮ ਸਿਰਾਵੈ। ਸਾਡਾ ਸਾਰਾ ਮਨੁੱਖਾ ਜਨਮ ਮਹਾਰਾਜ ਕਹਿੰਦੇ ਵਿਅਰਥ ਹੀ ਬੀਤਦਾ ਜਾ ਰਿਹਾ ਹੈ। ਕਹਿੰਦੇ ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨਹਿ ਕਛ ਗਿਆਨਾ। ਘਟ ਹੀ ਭੀਤਰ ਬਸਤ ਨਿਰੰਜਨਾ, ਤਾ ਕੋ ਮਰਮ ਨ ਜਾਣਾ। ਮਦ ਮਾਇਆ ਕੈ ਭਇਓ ਬਾਵਰੋ, ਮਹਾਰਾਜ ਕਹਿੰਦੇ ਮਾਇਆ ਦੇ ਮਦ ਅਥਵਾ ਨਸ਼ੇ ਜਾਂ ਹੰਕਾਰ ਦੇ ਵਿੱਚ ਬੌਰਾ ਹੋਇਆ ਫਿਰਦਾ, ਸਾਡਾ ਮਨ ਝੱਲਾ ਹੋਇਆ ਫਿਰਦਾ।
ਔਰ ਇਸ ਝੱਲੇ ਮਨ ਨੂੰ ਪਾਤਸ਼ਾਹ ਕਹਿੰਦੇ ਸੂਝਤ ਨੈ ਕਛ ਗਿਆਨਾ, ਗਿਆਨ ਦੀ ਗੱਲ ਤੇ ਕੋਈ ਸੁੱਝਦੀ ਹੀ ਨਹੀਂ, ਔੜਦੀ ਹੀ ਨਹੀਂ। ਕਹਿੰਦੇ ਘਟ ਹੀ ਭੀਤਰ ਬਸਤ ਨਿਰੰਜਨ, ਜਿਹੜਾ ਨਿਰੰਜਨ ਅਰਥਾਤ ਮਾਇਆ ਤੋਂ ਰਹਿਤ ਪਰਮੇਸ਼ਰ ਸਾਡੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚ ਹੀ ਵਸਦਾ ਹੈ। ਤਾ ਕੋ ਮਰਮ ਨਾ ਜਾਣਾ, ਸਾਡੇ ਮਨ ਨੇ ਉਸਦੇ ਮਰਮ ਨੂੰ, ਉਸਦੇ ਭੇਦ ਨੂੰ ਜਾਣਿਆ ਨਹੀਂ। ਕਹਿੰਦੇ ਜਬ ਹੀ ਸਰਨ ਸਾਧ ਕੀ ਆਇਓ ਦੁਰਮਤ ਸਗਲ ਬਿਨਾਸੇ। ਤਬ ਨਾਨਕ ਚੇਤਿਓ ਚਿੰਤਾ ਮਨ ਕਾਟੀ ਜਮ ਕੀ ਫਾਸੀ। ਜਬ ਹੀ ਸਰਨ ਸਾਧ ਕੀ ਆਇਓ, ਤੇ ਜਦੋਂ ਹੀ ਮਹਾਰਾਜ ਕਹਿੰਦੇ ਸਾਡਾ ਮਨ ਸਾਧੂਆਂ ਦੀ ਸ਼ਰਨ ਦੇ ਵਿੱਚ ਆਇਆ, ਸੰਤਾਂ ਦੇ ਚਰਨਾਂ ਦੇ ਵਿੱਚ ਡਿੱਗਿਆ, ਤਾਂ ਮਹਾਰਾਜ ਕਹਿੰਦੇ ਦੁਰਮਤ ਸਗਲ ਬਿਨਾਸੀ, ਸਾਡੇ ਅੰਦਰ ਦੀ ਖੋਟੀ ਮੱਤ ਸਾਰੀ ਬਿਨਸ਼ ਗਈ, ਨਾਸ਼ ਹੋ ਗਈ। ਕਹਿੰਦੇ ਤਬ ਨਾਨਕ ਚੇਤਿਓ ਚਿੰਤਾ ਮਨ, ਤੇ ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਤਦੋਂ ਹੀ ਅਸੀਂ ਚਿੰਤਾ ਮਨ ਅਰਥਾਤ ਮਨ ਦੀ ਚਿਤਵਨੀ ਅਨੁਸਾਰ ਫਲ ਦੇਣੇ ਵਾਲੇ ਹਰੀ ਪਰਮੇਸ਼ਰ ਨੂੰ ਚੇਤੇ ਕਰਨਾ ਕੀਤਾ। ਔਰ ਇਸ ਤਰੀਕੇ ਦੇ ਨਾਲ ਕਾਟੀ ਜਮ ਕੀ ਫਾਸੀ, ਸਾਡੀ ਜਮਦੂਤਾਂ ਦੀ ਫਾਹੀ ਕੱਟੀ ਗਈ। ਮਹਾਰਾਜ ਕਹਿੰਦੇ ਜਬ ਹੀ ਸਰਨ ਸਾਧ ਕੀ ਆਇਓ ਦੁਰਮਤ ਸਗਲ ਬਿਨਾਸੇ। ਤਬ ਨਾਨਕ ਚੇਤਿਓ ਚਿੰਤਾ ਮਨ ਕਾਟੀ ਜਮ ਕੀ ਫਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।